ਕਈ ਵਾਰੀ ਬੰਦੇ ਦੇ ਹੱਥੋਂ ਬਾਹਰ ਹੋ ਜਾਂਦੀ ਹੈ ਚੀਜ਼, ਕਿਉਂਕਿ ਜਦੋਂ ਪੈਸਾ ਵਿੱਚ ਆ ਜਾਂਦਾ ਹੈ। ਜੋ ਮੈਂ ਖੁੱਲ੍ਹ ਕੇ ਤੁਹਾਨੂੰ ਤੁਹਾਡੇ ਮੀਡੀਅਮ ਰਾਹੀਂ ਕਹਿ ਰਿਹਾ ਵੀ ਇਹਦੇ 'ਚ ਕੋਈ ਨਾ ਕੋਈ ਕਿਸੇ ਨੇ ਵਿੱਚ ਐਸੀ ਛੇੜਛਾੜ ਛੇੜਛਾੜ ਕਰੀ ਹੈ, ਕੋਈ ਗਲਤ ਕੰਮ ਕਰਿਆ ਹੈ, ਜਿਹਦੇ ਕਰਕੇ ਲੋਕ ਸਫਰ ਹੋ ਰਹੇ ਹੈ। ਸਵੇਰੇ ਅਸੀਂ ਸੋਚਿਆ ਸੀਗਾ ਪਹਿਲਾਂ ਵੀ ਡੇਢ ਦੋ ਸੌ ਬੰਦਾ ਇਕੱਠਾ ਕਰਾਂਗੇ ਤੇ ਧਰਨਾ ਲਾਵਾਂਗੇ, ਬਟ ਫਿਰ ਇਹ ਸਾਰੇ ਬੰਦੇ ਪੜ੍ਹੇ ਲਿਖੇ ਆ, ਸਿਆਣੇ ਆ। ਅਸੀਂ ਸਾਰਿਆਂ ਨੇ ਇਹੀ ਸੋਚਿਆ ਵੀ ਆਪਾਂ ਇੱਕ ਵਾਰੀ ਜਿਹੜੇ ਪ੍ਰਧਾਨ ਜਾਂ ਜਨਰਲ ਸੈਕਟਰੀ ਹੈ, ਉਹਨਾਂ ਨੂੰ ਲੈ ਕੇ ਅਸੀਂ ਇੱਕ ਵਾਰੀ ਐਸਡੀਐਮ ਮੈਡਮ ਨੂੰ ਮਿਲੀਏ। ਸਪੋਜ਼ ਕਿ ਇੱਕ ਇੱਕ ਸੁਸਾਇਟੀ ਤੋਂ ਪੱਚੀ ਲੱਖ ਰੁਪਇਆ ਕਲੋਨੀ ਕਮੇਟੀ ਤੱਕ ਪਹੁੰਚਿਆ ਹੋਇਆ, ਤਾਂ ਕਮੇਟੀ ਦਾ ਕਿਆ ਇਹ ਫਰਜ਼ ਨਹੀਂ ਬਣਦਾ ਕਿ ਘੱਟੋ ਘੱਟ ਪੱਚੀ ਲੱਖ ਰੁਪਏ ਉਹਨਾਂ 'ਤੇ ਲਾ ਦੇਵੇ, ਜੇ ਜ਼ਿਆਦਾ ਨਾ ਲਾਵੇ ਤਾਂ? ਹੁਣ ਮਤਲਬ ਰੱਬ ਦੀ ਮਿਹਰ ਨਾਲ ਇਹ ਮੇਰੇ ਤੋਂ ਗੱਲ ਸ਼ੁਰੂ ਹੋਈ ਅਤੇ ਇਹ ਮੈਨੂੰ ਬੜੀ ਖੁਸ਼ੀ ਹੈ ਅਤੇ ਇਹ ਹੁਣ ਇਹ ਗੱਲ ਪ੍ਰੈਕਟੀਕਲ ਸ਼ੇਪ ਲੈ ਰਹੀ ਹੈ ਅਤੇ ਮੈਨੂੰ ਉਮੀਦ ਹੈ ਕਿ ਅਸੀਂ ਜਲਦੀ ਉਹਨਾਂ ਕਲੋਨੀਆਂ 'ਚ ਵੀ ਕੰਮ ਕਰਾਉਣ ਲਾਇਕ ਹੋ ਜਾਵਾਂਗੇ ਜੀ।
ਤੁਸੀਂ ਵੇਖ ਰਹੇ ਹੋ ਪੰਜ Dariya News ਤੇ ਮੈਂ ਹਾਂ ਤੁਹਾਡੇ ਨਾਲ ਹਰਪ੍ਰੀਤ ਕੌਰ। ਦੱਸ ਦਈਏ ਕਿ ਕੁਝ ਸਮੇਂ ਪਹਿਲੇ ਅਸੀਂ ਨੇ ਨੂਰ ਸਿਟੀ ਅਤੇ ਨਿਰਵਾਣਾ ਗ੍ਰੀਨ ਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਸੀ, ਕਿਉਂਕਿ ਉਹਨਾਂ ਦੇ ਜਿਹੜੇ ਸੁਸਾਇਟੀ ਦੀਆਂ ਸੜਕਾਂ ਨੇ, ਉਹ ਉਹਨਾਂ ਦੇ ਜੋ ਹਾਲਾਤ ਨੇ ਬਹੁਤ ਜ਼ਿਆਦਾ ਮਾੜੇ ਹਾਲਾਤ ਸੀ, ਲੰਘਣ ਲਈ ਵੀ ਰਸਤਾ ਨਹੀਂ ਸੀ ਤੇ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਸੀ, ਉਹਨਾਂ ਨੇ ਆਪਣੇ ਜਿਹੜੇ ਵਿਚਾਰ ਨੇ ਸਾਂਝੇ ਕੀਤੇ ਸੀ। ਤੇ ਅੱਜ ਉਸੇ ਹਾਲਾਤਾਂ ਨੂੰ ਲੈ ਕੇ ਐਮਸੀ ਸਾਹਿਬਾਨ ਜਿਹੜੇ ਉਸ ਵਾਰਡ ਦੇ ਨੇ, ਮਨਪ੍ਰੀਤ ਸਿੰਘ ਮੰਨਾ ਜੀ, ਉਹ ਇੱਥੇ ਮੌਜੂਦ ਹੋਏ ਨੇ, ਇੱਥੇ ਪਹੁੰਚੇ ਨੇ। ਉਹ ਐਸਡੀਐਮ kharar ਤਹਿਸੀਲ ਦੇ ਵਿੱਚ ਆਏ ਨੇ। ਉਹ ਤਹਿਸੀਲ ਦੇ ਵਿੱਚ ਉਹਨਾਂ ਨੇ ਐਸਡੀਐਮ kharar ਦੇ ਨਾਲ ਗੱਲਬਾਤ ਕੀਤੀ ਹੈ। ਸੋ ਕੀ ਗੱਲਬਾਤ ਕੀਤੀ ਹੈ, ਕੀ ਮੀਟਿੰਗ ਦੇ ਵਿੱਚ ਗੱਲਾਂ ਹੋਈਆਂ ਨੇ, ਉਹਨਾਂ ਦੇ ਨਾਲ ਸਿੱਧੀ ਗੱਲਬਾਤ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਅਤੇ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਹਰੇਕ ਪ੍ਰੋਬਲਮ ਨੂੰ ਸ਼ਹਿਰ ਦੇ ਹਰੇਕ ਕੋਨੇ 'ਚ ਜਾ ਕੇ ਚੰਗੀ ਤਰ੍ਹਾਂ ਕਵਰ ਕਰਦੇ ਹੋ। ਅਤੇ ਇੱਕ ਤੁਸੀਂ ਕੁਛ ਤਕਰੀਬਨ ਤਿੰਨ ਕੁ ਹਫ਼ਤੇ ਪਹਿਲਾਂ ਨਿਰਵਾਣਾ ਸਟਰੀਟ ਜਿਹਨੂੰ ਕਹਿ ਦਿੰਦੇ ਆ, ਮਾਈਂਟਰੀ ਰੋਡ ਕਹਿ ਦਿੰਦੇ ਆ, ਮੇਰੇ ਵਾਰਡ ਖਾਨਪੁਰ ਵਾਰਡ ਨੰਬਰ ਦੋ 'ਚ ਤੁਸੀਂ ਉਹਨੂੰ ਕਵਰ ਕੀਤਾ ਸੀ ਕਿ ਉੱਥੇ ਪਾਣੀ ਖੜ੍ਹਾ ਸੀਗਾ ਜੀ ਬਹੁਤ, ਅਤੇ ਮੈਂ ਤੁਹਾਨੂੰ ਉਦੋਂ ਵੀ ਸਾਰਾ ਡਿਟੇਲ 'ਚ ਦੱਸਿਆ ਸੀਗਾ ਵੀ ਉੱਥੇ ਟੈਂਕਰ ਲੱਗੇ ਹੋਏ ਹੈ, ਵੀ ਅਸੀਂ ਇੱਦਾਂ ਪਾਣੀ ਕੱਢ ਰਹੇ ਹਾਂ, ਪਾਈਪ ਨਵੀਂ ਪਾਤੀ ਜੀ, ਮੋਟਰ ਲਾਤੀ ਜੀ। ਬਟ ਹੋਇਆ ਕਿ ਮੈਡਮ, ਜਿਵੇਂ ਜਿਵੇਂ ਅਸੀਂ ਉਹ ਪਾਣੀ ਕੱਢਦੇ ਸੀ, ਉਵੇਂ ਉਵੇਂ ਉਹ ਪਾਣੀ ਦੁਬਾਰਾ ਇਕੱਠਾ ਹੋ ਜਾਂਦਾ ਸੀ ਅਤੇ ਉਹਦਾ ਇਕੱਠਾ ਹੋਣ ਦਾ ਕਾਰਨ ਅਸੀਂ ਸਾਰਿਆਂ ਮਤਲਬ ਸਾਰੇ ਲੋਕ ਪਰੇਸ਼ਾਨ ਹੈ, ਤਾਂ ਕਰਕੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਦੇਖਿਆ ਵੀ ਉਹਦਾ ਕਾਰਨ ਕਿਆ ਹੈ। ਉਹਦਾ ਕਾਰਨ ਇਹ ਸੀ ਵੀ ਸ਼ਿਵਾ ਐਨਕਲੇਵ 'ਚ, ਤੁਹਾਨੂੰ ਮੈਂ ਉਸ ਦਿਨ ਵੀ ਦੱਸਿਆ ਸੀਗਾ, ਓਵਰਫਲੋ ਹੋ ਕੇ ਪਾਣੀ ਬਾ- ਬਾਹਰ ਆ ਰਿਹਾ ਅਤੇ ਉਹ ਸਾਨੂੰ ਜਿੱਥੇ ਤੱਕ ਪੂਰਾ ਪੂਰਾ ਸ਼ੱਕ ਨਹੀਂ ਹੈ, ਸਾਨੂੰ ਪਤਾ ਵਿਸ਼ਵਾਸ ਹੈ ਕਿ ਵੀ ਉਹ ਜ਼ਾਰਾ ਕਾਸਾ ਜਿਹੜੀ ਸੁਸਾਇਟੀ ਹੈ ਉਹਦਾ ਪਾਣੀ ਆ ਰਿਹਾ। ਉਹਦਾ ਪਾਣੀ ਆਉਣ ਦਾ ਕਾਰਨ ਤਾਂ ਬਣਦਾ ਜੇ ਉਹਦਾ ਕਨੈਕਸ਼ਨ ਹੋਇਆ ਹੋਵੇ, ਅਤੇ ਜੇ ਉਹਦਾ ਕਨੈਕਸ਼ਨ ਹੋਇਆ, ਉਹ ਇਲੀਗਲ ਕਨੈਕਸ਼ਨ ਹੈ। ਅਸੀਂ ਅੱਜ ਸਾਰੇ ਜਣੇ ਇਕੱਠੇ ਹੋਏ ਹਾਂ। ਪਹਿਲਾਂ ਤਾਂ ਮੈਨੂੰ ਮੈਂ ਮੇਰੀ ਕੋਸ਼ਿਸ਼ ਸੀ ਕਿ ਵੀ ਮੈਂ ਵੀ ਲੋਕਾਂ ਨੂੰ ਨਾ ਇਕੱਠੇ ਕਰਾਂ, ਵੀ ਮੈਂ ਆਪ ਹੀ ਮੂਹਰੇ ਹੋ ਕੇ, ਕਿਉਂਕਿ ਇਹਨਾਂ ਨੇ ਮੈਨੂੰ ਐਮ ਸੀ ਬਣਾਇਆ ਹੈ, ਅਤੇ ਮੈਂ ਇਹਨਾਂ ਦੀ ਪ੍ਰੋਬਲਮ ਸੋਲਵ ਕਰਾਂ। ਬਟ ਕਈ ਵਾਰੀ ਬੰਦੇ ਦੇ ਹੱਥੋਂ ਬਾਹਰ ਹੋ ਜਾਂਦੀ ਹੈ ਚੀਜ਼, ਕਿਉਂਕਿ ਜਦੋਂ ਪੈਸਾ ਵਿੱਚ ਆ ਜਾਂਦਾ ਹੈ। ਜੋ ਮੈਂ ਖੁੱਲ੍ਹ ਕੇ ਤੁਹਾਨੂੰ ਤੁਹਾਡੇ ਮੀਡੀਅਮ ਰਾਹੀਂ ਕਹਿ ਰਿਹਾ ਵੀ ਇਹਦੇ 'ਚ ਕੋਈ ਨਾ ਕੋਈ ਕਿਸੇ ਨੇ ਵਿੱਚ ਐਸੀ ਛੇੜਛਾੜ ਛੇੜਛਾੜ ਕਰੀ ਹੈ, ਕੋਈ ਗਲਤ ਕੰਮ ਕਰਿਆ ਹੈ, ਜਿਹਦੇ ਕਰਕੇ ਲੋਕ ਸਫਰ ਹੋ ਰਹੇ ਹੈ। ਅਸੀਂ ਇਲੀਗਲ ਕਨੈਕਸ਼ਨਾਂ ਦੇ ਅਗੇਂਸਟ ਨਹੀਂ ਹੈ। ਇਲੀਗਲ ਕਨੈਕਸ਼ਨ ਕਰਨ ਕਿਉਂਕਿ ਸ਼ੁਰੂ ਤੋਂ ਹੁੰਦੇ ਆ ਰਹੇ ਹੈ। ਅਸੀਂ ਕਿਸੇ ਕਿਸੇ ਇੱਕ ਵਿਅਕਤੀ ਦੇ ਅਗੇਂਸਟ ਨਹੀਂ ਹੈ, ਅਸੀਂ ਕਿਸੇ ਇੱਕ ਸੁਸਾਇਟੀ ਦੇ ਅਗੇਂਸਟ ਨਹੀਂ ਹੈ। ਇਹ ਸਾਰੇ ਜਿੰਨੇ ਵੀ ਮੇਰੇ ਨਾਲ ਖੜ੍ਹੇ ਹੈ, ਇਹ ਸਾਰੇ ਕੋਈ ਸੁਸਾਇਟੀ ਦਾ ਪ੍ਰਧਾਨ ਹੈ, ਕੋਈ ਜਨਰਲ ਸੈਕਟਰੀ ਹੈ। ਮਾਈਂਡਟਰੀ ਰੋਡ ਦੇ ਉੱਤੇ ਘੱਟੋ ਘੱਟ ਪੈਂਤੀ ਸੁਸਾਇਟੀਆਂ ਲੱਗਦੀਆਂ ਜੀ। ਉਹ ਇੱਕ ਸੁਸਾਇਟੀ ਦੇ ਪਾਣੀ ਕਰਕੇ ਪੈਂਤੀ ਸੁਸਾਇਟੀਆਂ ਦੇ ਲੋਕ ਸਫਰ ਹੋ ਰਹੇ ਹੈ। ਮਾਈਂਡਟਰੀ 'ਚ ਜਿਹੜੇ ਬੱਚੇ ਪੜ੍ਹਦੇ ਹੈ, ਉਹਨਾਂ ਦੇ ਮਾਪੇ ਸਫਰ ਹੋ ਰਹੇ ਹੈ। ਤੇ ਉਹਨਾਂ ਕਰਕੇ ਮੈਨੂੰ ਅੱਜ ਸਾਰੇ ਬੰਦਿਆਂ ਨੂੰ ਇਕੱਠੇ ਕਰਨਾ ਪਿਆ। ਅਸੀਂ ਇਕੱਠੇ ਹੋ ਕੇ ਸਵੇਰੇ ਅਸੀਂ ਸੋਚਿਆ ਸੀਗਾ ਪਹਿਲਾਂ ਵੀ ਡੇਢ ਦੋ ਸੌ ਬੰਦਾ ਇਕੱਠਾ ਕਰਾਂਗੇ ਤੇ ਧਰਨਾ ਲਾਵਾਂਗੇ, ਬਟ ਫਿਰ ਇਹ ਸਾਰੇ ਬੰਦੇ ਪੜ੍ਹੇ ਲਿਖੇ ਆ, ਸਿਆਣੇ ਆ। ਅਸੀਂ ਸਾਰਿਆਂ ਨੇ ਇਹੀ ਸੋਚਿਆ ਵੀ ਆਪਾਂ ਇੱਕ ਵਾਰੀ ਜਿਹੜੇ ਪ੍ਰਧਾਨ ਜਾਂ ਜਨਰਲ ਸੈਕਟਰੀ ਹੈ, ਉਹਨਾਂ ਨੂੰ ਲੈ ਕੇ ਅਸੀਂ ਇੱਕ ਵਾਰੀ ਐਸਡੀਐਮ ਮੈਡਮ ਨੂੰ ਮਿਲੀਏ। ਤੇ ਐਸਡੀਐਮ ਮੈਡਮ ਨੇ ਸਾਡੀ ਗੱਲ ਬਹੁਤ ਹੀ ਅੱਛੇ ਤਰੀਕੇ ਨਾਲ ਸੁਣੀ, ਸਾਰੀ ਗੱਲ ਡਿਟੇਲ 'ਚ ਹੋਈ। ਉਹਨਾਂ ਨੇ ਨਾਲ ਦੀ ਨਾਲ ਆਪਣੇ ਅਫਸਰਾਂ ਨੂੰ ਕਿਹਾ ਵੀ ਇਹਨਾਂ ਦੇ ਚਿੱਠੀ ਲਿਖੋ, ਜਿਹੜੇ ਵੀ ਅਫਸਰ ਇਨਵੋਲਵਡ ਹੈ। ਪਲੱਸ ਚਿੱਠੀ ਨਾਲੋਂ ਅਸੀਂ ਕਿਹਾ ਸੀਗਾ ਸਾਨੂੰ ਅੱਜ ਹੀ ਇਸੇ ਟਾਈਮ ਹੱਲ ਚਾਹੀਦਾ, ਵੀ ਨਹੀਂ ਤਾਂ ਅਸੀਂ ਇੱਥੋਂ ਉੱਠ ਕੇ ਨਹੀਂ ਜਾਵਾਂਗੇ। ਮੈਡਮ ਨੇ ਜੋ ਵੀ ਕੰਸਰਨਡ ਅਫਸਰਸ ਹੈ, ਉਹਨਾਂ ਨੂੰ ਆਪਣੇ ਆਫਿਸ ਬੁਲਾ ਲਿਆ। ਅਸੀਂ ਸਵੇਰੇ ਸਾਢੇ ਗਿਆਰਾਂ ਬਾਰਾਂ ਵਜੇ ਦੇ ਇੱਥੇ ਆਏ ਹੋਏ ਹਾਂ ਤੇ ਹੁਣ ਤਕਰੀਬਨ ਕੁਛ ਦੋ ਵੱਜ ਗਏ, ਹੁਣ ਲੰਚ ਟਾਈਮ ਹੋਇਆ ਹੋਇਆ। ਲੰਚ ਟਾਈਮ ਤੋਂ ਬਾਅਦ ਤੱਕ ਉਹ ਅਫਸਰ ਆ ਜਾਣਗੇ ਤੇ ਅਸੀਂ ਅੱਜ ਮੌਕੇ ਤੇ ਹੀ ਇਹਦਾ ਹੱਲ ਕਰਕੇ ਫਿਰ ਆਪਣੇ ਆਪਣੇ ਘਰਾਂ ਨੂੰ ਜਾਵਾਂਗੇ ਜੀ।
ਉਮੀਦ ਹੈ ਤੁਹਾਨੂੰ?
ਮੈਡਮ, ਮੈਨੂੰ ਜਿਸ ਹਿਸਾਬ ਨਾਲ ਸਾਡੀ ਸਾਰਿਆਂ ਦੀ ਗੱਲ ਹੋਈ, ਜਿਵੇਂ ਸਾਨੂੰ ਮੈਡਮ ਨੇ ਡੀਲ ਕੀਤਾ ਤੇ ਜੋ ਉਹਨਾਂ ਦਾ ਪੋਟੈਂਸ਼ੀਅਲ ਹੈ, ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਵੀ ਅੱਜ ਇਹਦਾ ਹੱਲ ਹੋ ਜਾਏਗਾ ਜੀ।
ਜਦੋਂ ਅਸੀਂ kharar ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਤਾਂ ਲੋਕ ਕਹਿ ਦਿੰਦੇ ਆ ਕਿ ਜਿਹੜੇ ਐਮਸੀ ਨੇ ਉਹ ਕੰਮ ਨਹੀਂ ਕਰਾਉਂਦੇ।
ਹਾਂਜੀ।
ਤੁ- ਤੁਸੀਂ ਕੀ ਕਹਿਣਾ ਚਾਹੋਗੇ ਕਿ ਸਾਰਾ ਜਿਹੜਾ ਕਿ ਐਮਸੀ ਦਾ ਨਾਮ ਆ ਜਾਂਦਾ, ਐਮਸੀ ਦੇ ਬਲੇਮ ਆ ਜਾਂਦਾ, ਕਿ ਐਮਸੀ ਦੇ ਹੱਥ ਹੀ ਹੈ ਸਾਰਾ ਕੁਝ ਕਰਨਾ ਜਾਂ ਉਸ ਦੇ ਉੱਪਰ ਵੀ ਉਹਨਾਂ ਦੇ ਆਰਡਰ ਹੁੰਦੇ ਨੇ ਜਿਹੜੇ ਉਹਨਾਂ ਨੇ ਫੋਲੋ ਕਰਨੇ ਪੈਂਦੇ?
ਨਹੀਂ ਮੈਮ, ਕਈ ਇਹਨਾਂ ਦੇਖੋ, ਇਨ ਇੱਕ ਐਮਸੀ ਨੇ ਕੋਈ ਇੱਕ ਵੀ ਕੰਮ ਕਰਨਾ ਨਾ ਜੀ, ਉਹਦੇ 'ਚ ਬਹੁਤ ਸਾਰੇ ਲੋਕ ਇਨਵੋਲਵ ਹੁੰਦੇ। ਜੇ ਸੀਵਰੇਜ ਦੀ ਗੱਲ ਕਰੀਏ ਤਾਂ ਉਹ ਸੀਵਰੇਜ ਬੋਰਡ ਦੇ ਥਰੂ ਹੁੰਦਾ, ਐਮਸੀ ਦੇ ਹੱਥ ਨਹੀਂ ਜੀ ਹੁੰਦਾ। ਕਈ ਲੋਕ ਕਹਿੰਦੇ ਆ ਵੀ ਇਹਨਾਂ ਨੇ ਨਕਸ਼ੇ ਪਾਸ ਕਰਤੇ ਜੀ, ਕਲੋਨੀਆਂ ਬਣ ਗਈਆਂ ਜੀ। ਉਹ ਨਕਸ਼ੇ ਪਾਸ ਕਰਨਾ ਐਮਸੀ ਦੇ ਉਹਦੇ ਸਾਈਨ ਨਹੀਂ ਹੁੰਦੇ ਜੀ, ਉਹ ਬੜੇ ਅਫਸਰਾਂ ਦਾ ਕੰਮ ਹੁੰਦਾ। ਐਮਸੀ ਦਾ ਮੇਨ ਮੇਨ ਕੰਮ ਕੀ ਹੁੰਦਾ ਜੀ? ਵੀ ਜੋ ਲੋਕਾਂ ਦੀਆਂ ਸਮੱਸਿਆਵਾਂ ਏ, ਉਹਨਾਂ ਨੂੰ ਸਰਕਾਰ ਤੱਕ ਪਹੁੰਚਾਵੇ। ਇੱਕ ਵਿਚਲੀ ਕੜੀ ਹੁੰਦੀ ਹੈ ਜੀ ਐਮਸੀ। ਪਲੱਸ ਐਮਸੀ ਦੀ ਆਪਣੀ ਇੱਕ ਵਿਜ਼ਨ ਜੇ ਹੋਵੇ ਤਾਂ ਉਹਨਾਂ ਦੀ ਵਿਜ਼ਨ ਦੇ ਮੁਤਾਬਿਕ ਉਹ ਕੰਮ ਕਰਦੇ ਆ ਕਿ ਵੀ ਇੱਥੇ ਸੜਕ ਬਣਨੀ ਚਾਹੀਦੀ ਹੈ, ਇੱਥੇ ਪਾਈਪਲਾਈਨ ਪੈਣੀ ਚਾਹੀਦੀ ਹੈ, ਇੱਦਾਂ ਉਹ ਐਮਸੀ ਦਾ ਕੰਮ ਹੁੰਦਾ ਜੀ। ਹਰੇਕ ਚੀਜ਼ ਐਮਸੀ ਦੇ ਅੰਡਰ ਨਹੀਂ ਜੀ ਹੁੰਦੀ। ਕੁਛ ਦੇਖੋ, ਹੁਣ ਕਈ ਲੋਕ ਮੈਨੂੰ ਫੋਨ ਕਰਦੇ ਆ ਕਿ ਵੀ ਸੜਕ 'ਤੇ ਕੂੜਾ ਪਿਆ ਜੀ। ਹੁਣ ਨਾ ਤਾਂ ਉਹ ਐਮਸੀ ਨੇ ਗੇਰਿਆ, ਨਾ ਉਹ ਕਮੇਟੀ ਨੇ ਗੇਰਿਆ, ਕਮੇਟੀ ਤਾਂ ਚੱਕਦੀ ਹੈ। ਮੈਂ ਉਹਨਾਂ ਨੂੰ ਫੋਨ ਕਰਦਾ ਵੀ ਕੂੜਾ ਪਿਆ, ਉਹ ਕੂੜਾ ਚੱਕਦੇ। ਕੂੜਾ ਗੇਰ ਤਾਂ ਆਪਾਂ ਲੋਕ ਹੀ ਰਹੇ ਹਾਂ। ਤਾਂ ਆਪਣੇ ਆਪਣੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸਮਰਥ ਹੋਣਾ ਚਾਹੀਦਾ ਵੀ ਉਹ ਆਪਣੇ ਵੱਲੋਂ ਵੀ ਸੁਸਾਇਟੀ ਨੂੰ ਆਪਣਾ ਹੀ ਘਰ ਲੈ ਕੇ ਚੱਲਣ ਜੀ।
ਅ, ਕਈ ਸੁਸਾਇਟੀਆਂ ਹੁੰਦੀਆਂ ਨੇ, ਕਹਿ ਦਿੰਦੇ ਨੇ ਕਿ ਐਮਸੀ ਸਾਹਿਬਾਨ ਦੇ ਇਹ ਹੈਂਡਓਵਰ ਨਹੀਂ ਕੀਤੀਆਂ ਹੋਈਆਂ, ਉਹ ਕੁਝ ਨਹੀਂ ਕਰ ਸਕਦੇ। ਕੀ ਇਹ ਸੱਚ ਹੈ ਕਿ ਉਹ ਜੇ ਉਹਨਾਂ ਦੇ ਹੈਂਡਓਵਰ ਨਹੀਂ ਹੈ ਤਾਂ ਉਹ ਉਸ ਸੁਸਾਇਟੀ ਦਾ ਕੰਮ ਨਹੀਂ ਕਰਵਾ ਸਕਦੇ? ਲੇਕਿਨ ਫਿਰ ਲੋਕਾਂ ਦਾ ਕਹਿਣਾ ਇਹ ਹੁੰਦਾ ਹੈ ਕਿ ਜੇ ਹੈਂਡਓਵਰ ਨਹੀਂ ਹੈ, ਫਿਰ ਇਲੈਕਸ਼ਨ ਟਾਈਮ ਉਹ ਇੱਥੇ ਵੋਟਾਂ ਲੈਣ ਕਿਉਂ ਆਉਂਦੇ ਨੇ?
ਮੈਮ, ਆਹ ਜਿਹੜਾ ਤੁਸੀਂ ਮੁੱਦਾ ਬਹੁਤ ਅੱਛੀ ਅੱਛਾ ਸਵਾਲ ਪੁੱਛਿਆ ਤੁਸੀਂ। ਇਹ ਮੁੱਦਾ ਮੈਂ ਆਲਰੇਡੀ ਸਾਲ ਕੁ ਪਹਿਲਾਂ ਆਪਣੀ ਕਮੇਟੀ 'ਚ ਰੱਖ ਚੁੱਕਿਆ, ਕਿਉਂਕਿ ਮੈਂ ਉਹਨਾਂ ਤੋਂ ਵੋਟਾਂ ਲਿੱਤੀਆਂ। ਇੱਥੇ ਮੇਰੇ ਕੋਲ ਅੰਬਿਕਾ ਗ੍ਰੀਨ ਤੋਂ ਵੀ ਲੋਕ ਆਏ ਹੋਏ, ਅੰਬਿਕਾ ਗ੍ਰੀਨ ਹੈਂਡਓਵਰ ਨਹੀਂ ਹੈ।
ਮੈਂ ਇਹਨਾਂ ਕੋਲ ਜਾਂਦਾ ਏ, ਬੜਾ ਪਿਆਰ ਦਿੰਦੇ ਮੈਨੂੰ, ਪਰ ਮੈਂ ਇਹਨਾਂ ਦੇ ਅੰਦਰ ਕੰਮ ਨਹੀਂ ਕਰ ਸਕਦਾ, ਸਿਰਫ ਇੱਕ ਸਾਈਨ ਕਰ ਸਕਦਾ ਏ ਜਿਹੜੇ ਵੀ ਇਹਨਾਂ ਦੇ ਡਾਕੂਮੈਂਟ ਹੁੰਦੇ, ਤਾਂ ਮੈਨੂੰ ਬੜਾ ਬੁਰਾ ਲੱਗਦਾ ਏ। ਕੱਲ੍ਹ ਨੂੰ ਮੈਂ ਇਹਨਾਂ ਕੋਲ ਦੁਬਾਰਾ ਵੋਟਾਂ ਮੰਗਣ ਜਾਊਂਗਾ, ਅਗਲੇ ਕਹਿਣਗੇ ਤੁਸੀਂ ਕੀਤਾ ਕੀ? ਫਿਰ ਮੈਂ ਇਹ ਕਮੇਟੀ 'ਚ ਗੱਲ ਕੀਤੀ ਸੀ ਸਾਰੇ ਅਫਸਰਾਂ ਦੇ ਵਿੱਚ ਬਿਠਾ ਕੇ ਵੀ ਜਿਹੜੇ ਲੋਕਾਂ ਨੇ ਜਿਹੜੀ ਲੋਕਾਂ ਦੀ ਸੁਸਾਇਟੀ ਹੈਂਡਓਵਰ ਨਹੀਂ ਹੈ, ਹੁਣ ਬਿਲਡਰ ਭੱਜ ਗਿਆ, ਉਹਦੇ 'ਚ ਲੋਕਾਂ ਦਾ ਤਾਂ ਕੋਈ ਕਸੂਰ ਨਹੀਂ, ਤਾਂ ਉਹ ਜਿਹੜਾ ਉਹਨਾਂ ਨੇ ਹਾਊਸ ਟੈਕਸ ਜਾਂ ਰਜਿਸਟਰੀ ਦੇ ਖਰਚਾ, ਨਕਸ਼ੇ ਦੇ ਖਰਚੇ, ਜੋ ਵੀ ਉਹਨਾਂ ਨੇ ਉਸ ਸੁਸਾਇਟੀ ਵੱਲੋਂ ਜੋ ਤੁਹਾਨੂੰ ਇੱਕ ਕਲੈਕਟਿਵ ਮਨੀ ਆਈ ਹੋਈ ਹੈ, ਸਪੋਜ਼ ਕਿ ਇੱਕ ਇੱਕ ਸੁਸਾਇਟੀ ਤੋਂ ਪੱਚੀ ਲੱਖ ਰੁਪਇਆ ਕਲੋਨੀ ਕਮੇਟੀ ਤੱਕ ਪਹੁੰਚਿਆ ਹੋਇਆ, ਤਾਂ ਕਮੇਟੀ ਦਾ ਕਿਆ ਇਹ ਫਰਜ਼ ਨਹੀਂ ਬਣਦਾ ਕਿ ਘੱਟੋ ਘੱਟ ਪੱਚੀ ਲੱਖ ਰੁਪਏ ਉਹਨਾਂ ਤੇ ਲਾ ਦੇਵੇ, ਜੇ ਜ਼ਿਆਦਾ ਨਾ ਲਾਵੇ ਤਾਂ? ਹੁਣ ਮਤਲਬ ਰੱਬ ਦੀ ਮਿਹਰ ਨਾਲ ਇਹ ਮੇਰੇ ਤੋਂ ਗੱਲ ਸ਼ੁਰੂ ਹੋਈ ਤੇ ਇਹ ਮੈਨੂੰ ਬੜੀ ਖੁਸ਼ੀ ਹੈ ਤੇ ਇਹ ਹੁਣ ਇਹ ਗੱਲ ਪ੍ਰੈਕਟੀਕਲ ਸ਼ੇਪ ਲੈ ਰਹੀ ਹੈ ਤੇ ਮੈਨੂੰ ਉਮੀਦ ਹੈ ਕਿ ਅਸੀਂ ਜਲਦੀ ਉਹਨਾਂ ਕਲੋਨੀਆਂ 'ਚ ਵੀ ਕੰਮ ਕਰਾਉਣ ਲਾਇਕ ਹੋ ਜਾਵਾਂਗੇ ਜੀ।
ਮਤਲਬ ਜਦ ਤੱਕ ਹੈਂ- ਜਦੋਂ ਹੈਂਡਓਵਰ ਹੋਏਗੀ, ਉਦੋਂ ਹੀ ਕੰਮ ਕਰਾ ਸਕਦੇ ਹੋ?
ਮੈਮ, ਹਾਂ, ਕੰਮ ਉਦੋਂ ਹੀ ਕਰਾ ਸਕਦੇ ਕਿਉਂਕਿ ਸਰਕਾਰੀ ਪੈਸਾ ਹੈ ਉਹ। ਜੋ ਜੇ ਹੁਣ ਜਿਹੜੀ ਕੰਮ ਦੀ ਗੱਲ ਰਹੀ, ਜੇ ਕੋਈ ਮਤਾ ਵੀ ਪਾਸ ਕਰਾਉਣਾ ਹੁੰਦਾ, ਉਹ ਹੈੱਡ ਆਫਿਸ ਜਾਂਦਾ ਹੈ, ਉੱਥੋਂ ਜਾਂਚ ਕਰਦੇ, ਫਿਰ ਉਹ ਮਤਾ ਪਾਸ ਹੁੰਦਾ ਹੈ। ਜੇ ਉਹ ਹੈਂਡਓਵਰ ਨਹੀਂ ਹੋਏਗੀ ਤਾਂ ਉਹ ਮਤਾ ਕੈਂ ਉੱਥੋਂ ਕੈਂਸਲ ਹੋ ਕੇ ਆ ਜਾਏਗਾ। ਤਾਂ ਅਸੀਂ ਹੁਣ ਕੀ ਕਰ ਰਹੇ ਹਾਂ, ਜਿਹੜੀ ਇੱਕ ਬਾਈ ਲਾਅ ਜਿਹੜੀ ਇੱਕ ਸੁਸਾਇਟੀ 'ਚ ਸੱਤਰ ਪਰਸੈਂਟ ਆਬਾਦੀ ਹੋ ਚੁੱਕੀ ਹੈ ਤੇ ਉਹਨਾਂ ਦੀ ਬੇਸਿਕ ਨੈਸੈਸਿਟੀਜ਼ ਕੰਪਲੀਟ ਹੋ ਚੁੱਕੀਆਂ ਹੈ, ਤਾਂ ਉਹ ਉਹਨੂੰ ਕਮੇਟੀ ਹੈਂਡਓਵਰ ਕਰੇਗੀ, ਟੇਕ ਓਵਰ ਕਰੇਗੀ।
ਜਦੋਂ ਤੁਹਾਡੀ ਸੁਸਾਇਟੀ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਖੜਾ ਸੀ, ਉਦੋਂ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਲੋਕਾਂ ਤੱਕ ਤੁਹਾਡੀ ਆਵਾਜ਼ ਪਹੁੰਚਾਈ ਕਿ ਉਸ ਸੜਕਾਂ ਦੇ ਹਾਲਾਤ ਕੀ ਨੇ, ਤੇ ਅੱਜ ਤੁਸੀਂ ਆਪਣੇ ਐਮਸੀ ਸਾਹਿਬਾਨ ਦੇ ਨਾਲ ਇੱਥੇ ਆਏ ਹੋ, ਕੀ ਕਹੋਗੇ ਕਿ ਐਸਡੀਐਮ ਮੈਮ ਨਾਲ ਕੀ ਗੱਲਬਾਤ ਹੋਈ?
ਐਸਡੀਐਮ ਮੈਮ ਨਾਲ ਅਸੀਂ ਸਾਰੇ ਜਿਹੜੇ ਨਿਰਵਾਣਾ ਸਾਈਡ ਦੇ ਜਿੰਨੇ ਵੀ ਸੁਸਾਇਟੀ ਦੇ ਅਹੁਦੇਦਾਰ ਨੇ, ਉਹ ਸਾਰੇ ਲੋਕ ਮਿਲ ਕੇ ਮੰਨਾ ਜੀ ਦੇ ਨਾਲ ਅਸੀਂ ਮੈਡਮ ਨੂੰ ਮਿਲੇ। ਮੈਡਮ ਨੇ ਬਹੁਤ ਅੱਛਾ ਕੋਆਪਰੇਟ ਕੀਤਾ ਔਰ ਉਹਨਾਂ ਨੇ ਸਾਨੂੰ ਪੂਰਾ ਆਸ਼ਵਾਸਨ ਦਿੱਤਾ ਹੈ ਕਿ ਅੱਜ ਹੀ ਉਹ ਨ- ਆਪਣਾ ਨੋਟ ਜਿਹੜਾ ਹੈ ਉਹ ਮਿਊਨਿਸਪਲ ਕਾਰਪੋਰੇਸ਼ਨ ਨੂੰ ਉਹ ਦੇ ਰਹੇ ਨੇ ਤੇ ਉਹਨਾਂ ਦੇ ਸੀਵਰੇਜ ਦੇ ਡਿਪਾਰਟਮੈਂਟ ਦੇ ਜਿਹੜੇ ਹੈਗੇ ਨੇ ਆਫੀਸਰ, ਉਹਨਾਂ ਨੂੰ ਇਨ- ਬੁਲਾਇਆ ਉਹਨਾਂ ਨੇ ਔਰ ਉਹ ਲੰਚ ਟਾਈਮ ਦੇ ਬਾਅਦ ਉਹਨਾਂ ਦੇ ਨਾਲ ਵੀ ਮੁਲਾਕਾਤ ਕਰਨਗੇ।
ਜੀ ਸਰ, ਕਿੱਦਾਂ ਲੱਗ ਰਿਹਾ ਕਿ ਅੱਜ ਐਮਸੀ ਸਾਹਿਬ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਤੁਹਾਡੇ ਨਾਲ ਕਹਿ ਰਹੇ ਨੇ ਕਿ ਮੈਂ ਕੰਮ ਕਰਾਵਾਂ, ਭਾਵੇਂ ਅੱਧੀਆਂ ਸੁਸਾਇਟੀ ਉਹਨਾਂ ਦੇ ਅੰਡਰ ਨਹੀਂ ਹੈਗੀ, ਉਹਨਾਂ ਦੇ ਹੈਂਡਓਵਰ ਨਹੀਂ, ਲੇਕਿਨ ਫਿਰ ਵੀ ਉਹ ਕੰਮ ਕਰਵਾ ਰਹੇ ਨੇ?
ਨਹੀਂ ਨਹੀਂ ਇਹ ਮੈਡਮ ਨੇ ਸਾਨੂੰ ਬਹੁਤ ਆਸ਼ਵਾਸਨ ਦਵਾਇਆ ਕਿ ਵੀ ਮੈਂ ਕੋਸ਼ਿਸ਼ ਕਰਾਂਗੀ, ਅੱਜ ਹੀ ਪਹਿਲੇ ਚਿੱਠੀ ਪਾ ਦਾਂਗੀ ਉਹਨਾਂ ਨੂੰ, ਨੋਟੀਫਿਕੇਸ਼ਨ ਵੀ ਕੱਢ ਰਹੀ ਹੈ ਤੇ ਉਹਨਾਂ ਨੂੰ ਪਰਸਨਲੀ ਬੁਲਾ ਕੇ ਵੀ ਸਾਨੂੰ ਵੇਟ ਕਰਾਉਣ ਵਾਸਤੇ ਕਿਹਾ ਵੀ ਤੁਸੀਂ ਅੱਧਾ ਘੰਟਾ ਵੇਟ ਕਰੋ, ਉਹਨਾਂ ਨੂੰ ਤੁਹਾਡੇ ਸਾਹਮਣੇ ਗੱਲ ਕਰਾਂਗੇ।
ਸੋ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ ਅਸੀਂ, ਜਿਹੜੇ ਲੋਕੀ ਬਹੁਤ ਜ਼ਿਆਦਾ ਉਸ ਵੇਲੇ ਪਰੇਸ਼ਾਨ ਸੀ, ਅੱਜ ਉਹ ਇੱਥੇ ਪਹੁੰਚੇ ਹੋਏ ਨੇ ਤਹਿਸੀਲ ਦੇ ਵਿੱਚ। ਉਹਨਾਂ ਦਾ ਕਹਿਣਾ ਇਹ ਹੈ ਕਿ ਐਸਡੀਐਮ kharar ਦੇ ਨਾਲ ਸਾਡੀ ਗੱਲਬਾਤ ਹੋ ਚੁੱਕੀ ਹੈ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਹੀ ਤੁਹਾਡੀ ਸੁਸਾਇਟੀ ਦੇ ਜਿੰਨੇ ਵੀ ਸੜਕਾਂ ਦੇ ਬੁਰੇ ਹਾਲਾਤ ਨੇ, ਉਹਨਾਂ ਨੂੰ ਜਲਦ ਠੀਕ ਕਰਾਵਾਂਗੇ। ਬਾਕੀ ਅੱਗੇ ਦੀ ਕਾਰਵਾਈ ਕੀ ਹੋਏਗੀ, ਅੱਗੇ ਦੀ ਰਿਪੋਰਟ ਕੀ ਹੋਏਗੀ, ਜਲਦ ਹੀ ਤੁਹਾਡੇ ਨਾਲ ਸਾਂਝੀ ਕਰਾਂਗੇ। ਉਦੋਂ ਤੱਕ ਲਈ ਮੈਨੂੰ ਹਰਪ੍ਰੀਤ ਕੌਰ ਤੇ ਕੈਮਰਾਮੈਨ ਬਿੰਦਰ ਨੂੰ ਜਾਣ ਦੀ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ ਪੰਜ Dariya News.